ਤੁਸੀਂ ਹੱਸੋਗੇ ਵੀ ਮੂਲੀ ਦੇ ਪੱਤੇ ਪੀਲੇ ਪਏ ਖੜੇ, ਤੇ ਮੈਨੂੰ ਕਈਆਂ ਨੇ ਸਵਾਲ ਵੀ ਕੀਤਾ, ਕਿਉਂਕਿ ਵਾਹਣ ਰਾਹ ਤੇ ਹੈ, ਵੀ ਕਹਿੰਦੇ ਤੇਰੀ ਮੂਲੀ ਦੇ ਪੱਤੇ ਪੀਲੇ ਹੋ ਗਏ। ਮੈਂ ਕਹਿਣਾ ਵੀ ਮੂਲੀ ਦੇ ਪੱਤੇ ਨਾ ਦੇਖ, ਤੂੰ ਮੂਲੀ ਦੇਖ, ਕਿਉਂਕਿ ਮੈਂ ਮੂਲੀ ਲਾ ਕੇ ਭੁੱਲ ਗਿਆ ਸੀ। ਮੂਲੀ ਮੂਲੀ ਲਾ ਕੇ ਭੁੱਲਣ ਦਾ ਮਤਲਬ ਇਹ ਹੈ ਵੀ ਜਦੋਂ ਮੈਂ ਮੂਲੀ ਲਾਈ ਸੀ ਤੇ ਪਾਣੀ ਮੇਰੇ ਖਿਆਲ ਇੱਕ ਜਾਂ ਡੇਢ ਪਾਣੀ ਲੱਗਿਆ, ਕਹਿਣ ਦਾ ਭਾਵ ਵੀ ਅੱਧਾ ਪਚੱਧਾ ਜਿਹਾ ਲੱਗਿਆ ਸੀ। ਉਸ ਤੋਂ ਬਾਅਦ ਕੋਈ ਪਾਣੀ ਨਹੀਂ ਲਾਇਆ ਤੇ ਮੂਲੀ ਨੂੰ ਹੋ ਚੱਲਿਆ ਮਹੀਨਾ, ਤਾਂ ਕਰਕੇ ਪੱਤੇ ਪੀਲੇ ਪੈ ਗਏ ਤੇ ਵਿੱਚੋਂ ਮੂਲੀਆਂ ਹੀ ਪੱਟ ਕੇ ਖਾ ਵੀ ਲਈਆਂ। ਤਾਂ ਪਾਇਆ ਸਿਰਫ ਇਕੱਲੀ ਗੋਹੇ ਦੀ ਰੇਹ ਸੀ, ਪਰ ਮੂਲੀ ਨੂੰ ਕੁਛ ਵੀ ਨਹੀਂ ਪਾਇਆ, ਨਾ ਸੁਪਰ ਪੋਟਾਸ਼, ਨਾ ਲੈਣਾ ਨਾ ਦੇਣਾ, ਬਿਲਕੁਲ ਔਰਗੈਨਿਕ ਮੂਲੀ ਆ ਘਰ ਦੀ। ਤੇ ਤੁਹਾਡੇ ਸਾਹਮਣੇ ਆ ਵੱਟ ਵੀ ਐਡੇ ਐਡੇ ਰੋੜੇ ਸੀ ਜਦੋਂ ਪਾਈ ਹੈ, ਆਈਂ ਲਾਤੀ ਸੀ ਵੀ, ਤੇ ਰੱਬ ਦੀ ਮਿਹਰ ਨਾਲ ਆਈਂ ਉੱਗ ਆਈ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਵਾਂ, ਇਹ ਜਦੋਂ ਵਾਹਣ ਵਾਹਿਆ ਨਾ, ਭਿੰਡੀਆਂ ਲੱਗੀਆਂ ਸੀ ਆਪਣੇ ਉਧਰ ਪਰੇ, ਵਾਹੁੰਦੇ ਵੂੰਦੇ ਕਿਤੇ ਤੇ ਇੱਧਰ ਆ ਗਿਆ। ਲੈ ਭਿੰਡੀ ਨੂੰ ਆ ਫੁੱਲ ਲੱਗੇ ਖੜੇ ਆ। ਵੈਸੇ ਤਾਂ ਭਿੰਡੀ ਨੂੰ ਬਿਮਾਰੀ ਜਿਹੀ ਪਈ ਖੜੀ ਹੈ, ਕਿਹੜੇ ਰੁੱਤ ਦੀ ਭਿੰਡੀ ਆ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਇਹ ਜਿਹੜੇ ਹਾਈਬ੍ਰਿਡ ਜਿਹੇ ਬੀਜ ਆ ਨਾ, ਇਹਨਾਂ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਇਹ ਜਦੋਂ ਮਰਜ਼ੀ ਲਾ ਦਿਓ ਕੰਜਰ ਉਦੋਂ ਹੀ ਉੱਗ ਪੈਂਦੇ ਆ। ਤੁਹਾਨੂੰ ਦੱਸਣ ਦਾ ਮਤਲਬ ਇਹ ਹੈ ਵੀ ਜਿਹੜਾ ਇਹ ਬੂਟਿਆਂ ਵਾਲਾ ਇੰਨਾ ਕੁ ਥਾਂ ਨਾ, ਇਹਦੇ 'ਚ ਤਿੰਨ ਸਾਢੇ ਤਿੰਨ ਸਾਲ ਹੋ ਗਏ ਆ, ਇਕੱਲੀ ਡੀ ਏ ਪੀ ਪਾਈ, ਉਹ ਵੀ ਥੋੜ੍ਹੀ ਜਿਹੀ ਇੱਕ ਅੱਧੀ ਲਾਈਨ 'ਚ ਐਤਕੀ। ਇਹ ਤੋਂ ਪਹਿਲਾਂ ਨਾ ਕੋਈ ਸਪਰੇਅ ਤੇ ਨਾ ਕੋਈ ਰੇਹ ਪਾਈ ਹੈ। ਇਹ ਬਿਲਕੁਲ ਔਰਗੈਨਿਕ ਹੀ ਆ। ਇਹ ਮਟਰਾਂ ਦਾ ਹਾਲ ਵੀ ਤਾਂ ਹੋਇਆ ਕਿਉਂਕਿ ਕੁਛ ਤਾਂ ਅਗੇਤੇ ਲੱਗੇ ਸੀ, ਕੁਛ ਇਹਨਾਂ ਨੂੰ ਪਾਣੀ ਨਹੀਂ ਸਹੀ ਲੱਗਿਆ ਤੇ ਕੁਛ ਇਹਨਾਂ ਦੀਆਂ ਵੱਟਾਂ ਦੇ ਐਡੇ ਐਡੇ ਰੋੜੇ ਸੀਗੇ, ਉਹ ਵੀ ਲਾ ਲੂ ਦਿੱਤੇ। ਤੇ ਬਹੁਤਾ ਇਹਦੇ 'ਚ ਮੈਂ ਕੋਈ ਮੱਥਾ ਨਹੀਂ ਮਾਰਿਆ ਗਾ, ਜੇ ਖੜ੍ਹੇ ਆ ਖੜ੍ਹੇ ਆ ਤਾਂ ਕਰਕੇ। ਉਧਰ ਪਰਾਂ ਜਿਹੜਾ ਢਕਿਆ, ਇਹ ਲੋਅ ਟਨਲ 'ਚ ਕੱਦੂਆਂ ਦੇ ਬੀਜ ਲਾਏ ਆ। ਵੈਸੇ ਤਾਂ ਥੋੜ੍ਹੇ ਜਿਹੇ ਪਛੇਤੇ ਹੋ ਗਏ, ਲਾਉਣੇ ਤਾਂ ਥੋੜ੍ਹੇ ਜਿਹੇ ਆਪਣਾ ਚੜ੍ਹਦੇ ਸਤੰਬਰ 'ਚ ਸੀਗੇ, ਆ ਨਵੰਬਰ 'ਚ ਸੋਰੀ, ਜੇ ਪੰਦਰਾਂ ਕੁ ਨਵੰਬਰ ਤੱਕ ਜਾਂ ਉਦੋਂ ਪਹਿਲਾਂ ਲਾ ਦਿੰਦੇ ਨਾ ਕਿਤੇ, ਪੰਦਰਾਂ ਨਵੰਬਰ ਤੱਕ ਤਾਂ ਲੇਟ ਜਿਹੇ ਹੋ ਗਏ ਸੀ, ਢੱਕ ਦਿੰਦੇ ਤਾਂ ਫਿਰ ਜਰਮੀਨੇਸ਼ਨ ਵਧੀਆ ਹੋ ਜਾਣਾ ਸੀ। ਵੈਸੇ ਥੱਲੇ ਹੋ ਜਾਊਗਾ ਜਰਮੀਨੇਸ਼ਨ ਤਾਂ ਚਲੋ ਢਕੇ ਆ। ਬਸ ਆਪਾਂ ਤਜਰਬੇ ਹੀ ਕਰਨੇ ਆ, ਜਿਹੜੀ ਚੀਜ਼ 'ਚ ਆਪਾਂ ਛੇਤੀ ਕਾਮਯਾਬ ਹੁੰਦੇ ਹੋਏ, ਛੇਤੀ ਦਾ ਮਤਲਬ ਵੀ ਜਿਹੜੀ ਚੀਜ਼ ਆਪਾਂ ਨੂੰ ਟਾਈਮ ਸਿਰ ਲੱਗਦੀ ਹੋਈ ਵੀ ਕਰ ਸਕਦੇ ਹਾਂ, ਉਹਨੂੰ ਥੋੜ੍ਹਾ ਜਿਹਾ ਫਿਰ ਵਧਾ ਲਾਂਗੇ ਹੌਲੀ ਹੌਲੀ। ਮਿਰਚਾਂ ਐਤਕੀ ਵਧਾਈਆਂ, ਭਿੰਡੀ ਤੇ ਮਿਰਚਾਂ ਤਾਂ ਵਧਾਵਾਂਗੇ, ਰੱਬ ਸੁੱਖ ਰੱਖੇ, ਬਾਕੀ ਫਿਰ ਵੇਖਾਂਗੇ ਗਾਂਹ ਕੀ ਬਣਦਾ। ਜਿਹੜੀ ਗੋਭੀ ਲਾਈ ਹੈ ਇਹਨੂੰ ਇੱਕ ਮਹੀਨਾ ਹੋ ਗਿਆ ਤੇ ਦੋ ਵਾਰੀ ਇਹਨੂੰ ਉਹ ਲਾਤਾ, ਮੁੱਢਾਂ ਨਾਲ ਮਿੱਟੀ ਲਾਤੀ ਹੈ ਤੇ ਥੋੜ੍ਹੀ ਥੋੜ੍ਹੀ ਡੀ ਏ ਪੀ ਪਾਈ ਸੀ ਤੇ ਜਾਂ ਰੂੜੀ ਦੀ ਰੇਹ। ਜਿਹੜੇ ਆ ਪੱਤੇ ਖਾਧੇ ਤੁਹਾਨੂੰ ਦਿਸਦੇ ਆ, ਦੋ ਵਾਰੀ ਇਹਦੇ ਤੇ ਲੱਸੀ ਦਾ ਘੋਲ ਛਿੜਕਿਆ ਤੇ ਸੁਆਹ ਪਾਈ ਹੈ ਦੋ ਤਿੰਨ ਵਾਰੀ, ਫਿਰ ਜਾ ਕੇ ਕਿਤੇ ਕੰਟਰੋਲ ਹੋਇਆ। ਸੁੰਡੀ ਚੱਕ ਚੱਕ ਕੇ ਲੱਭ ਲੱਭ ਕੇ ਵੀ ਮਾਰੀ ਹੈ। ਇੱਧਰ ਵੀ ਬੰਦ ਗੋਭੀ ਹੈ, ਘਰ ਜੋਗੀ ਲਾਈ ਹੈ। ਜੇ ਤਾਂ ਇਹਨੂੰ ਹੁਣ ਛੇਤੀ ਵੱਡਾ ਕਰਨਾ ਸੀ ਫਿਰ ਤਾਂ ਯੂਰੀਆ ਪਾ ਸਕਦੇ ਸੀ, ਤੇ ਜੇ ਨਹੀਂ ਪਾਉਂਦੇ ਤਾਂ ਫਿਰ ਇਸ ਤਰੀਕੇ ਨਾਲ ਹੀ ਹੌਲੀ ਹੌਲੀ ਇਹ ਜਿਹੜੀ ਹੈ ਤੁਹਾਨੂੰ ਗੋਭੀ ਮਿਲੂਗੀ। ਤੇ ਜਿਹੜੀ ਤੁਸੀਂ ਛੇਤੀ ਵੱਡੀ ਖਾਣੀ ਆ ਅਗੇਤੀ ਖਾਣੀ, ਉਹ ਤਾਂ ਫਿਰ ਦਵਾਈਆਂ ਵਾਲੀ ਮਿਲੂਗੀ ਤੁਹਾਨੂੰ ਭਾਈ।